ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਤੁਸੀਂ ਬਹੁਤ ਵਧੀਆ ਹੋਵੋਗੇ ਤੇ ਆਪਾਂ ਸਾਰਿਆਂ ਨੂੰ ਜਿੱਦਾਂ ਪਤਾ ਹੀ ਹੈ ਕਿ ਨਵੀਂ ਗੁਰੀ ਦੇ ਘਰ ਬੇਟੀ ਦੀ ਰੱਬ ਨੇ ਦਾਤ ਬਖਸ਼ੀ ਹੈ। ਸੋ ਬਹੁਤ ਬਹੁਤ ਮੁਬਾਰਕਾਂ ਜੀ। ਆਪਾਂ ਤੁਹਾਡੇ ਨਾਲ ਇੱਕ ਵੀਡੀਓ ਸ਼ੇਅਰ ਕੀਤੀ ਹੈਗੀ ਹੈ ਨਾ ਕਿ ਗੁਰੀ ਇਸ ਟਾਈਮ ਹਰ ਇੱਕ ਪਿਤਾ ਦੇ ਲਈ ਹੈ ਨਾ ਇਹ ਟਾਈਮ ਬਹੁਤ ਹੀ ਹਾਰਡ ਹੁੰਦਾ, ਹਰ ਇੱਕ ਹਸਬੈਂਡ ਦੇ ਲਈ, ਜਦੋਂ ਉਹ ਆਪਣੀ ਵਾਈਫ ਨੂੰ ਤਕਲੀਫ ਦੇ ਵਿੱਚ ਵੇਖਦਾ ਹੈ ਨਾ ਤੇ ਉਹ ਖੁਸ਼ੀ ਦੇ ਹੰਝੂ ਹੁੰਦੇ ਹੈਗੇ ਹੈ ਨਾ। ਇੱਕ ਪਾਸੇ ਉਸ ਨੂੰ ਬੱਚੇ ਹੋਣ ਦਾ ਇੰਨਾ ਚਾਅ ਹੁੰਦਾ ਵੀ ਮੇਰੇ ਘਰ ਹੈ ਨਾ ਬੇਟੀ ਜਾਂ ਬੇਟੇ ਨੇ ਜਨਮ ਲੈਣਾ ਵਾ, ਤੇ ਦੂਸਰੇ ਪਾਸੇ ਉਸ ਦਾ ਜਿਹੜੀ ਹੁੰਦਾ ਉਹਦੇ ਕਿਤੇ ਨਾ ਕਿਤੇ ਉਹਦੇ ਅੰਦਰ ਹੁੰਦੀ ਹੈ ਤਕਲੀਫ ਹੁੰਦੀ ਹੈ ਕਿ ਜੋ ਮੇਰੀ ਵਾਈਫ ਆ ਨਾ, ਮੇਰਾ ਹਮਸਫਰ ਆ, ਉਹ ਇੰਨੀ ਤਕਲੀਫ ਸਹਿਣ ਦੇ ਬਾਵਜੂਦ ਵੀ ਮੈਨੂੰ ਹੈ ਨਾ ਇੱਕ ਪਿਤਾ ਬਣਨ ਦਾ ਜੋ ਅਧਿਕਾਰ ਦੇ ਰਿਹਾ ਵਾ ਹੈ ਨਾ। ਸੋ ਗੁਰੀ ਵੀਰ ਦੀਆਂ ਅੱਖਾਂ ਵਿੱਚ ਵੇਖ ਕੇ ਤੇ ਆਪਦੇ ਦਿਲ ਨੂੰ ਬਹੁਤ ਜ਼ਿਆਦਾ ਮਹਿਸੂਸ ਹੋਇਆ ਹੈ ਨਾ ਕਿ ਵੀਰ ਕਿੰਨੀ ਫਿਕਰ ਕਰਦਾ ਆਪਣੀ ਵਾਈਫ ਦੀ। ਸ਼ਾਇਦ ਇੱਦਾਂ ਦੀ ਪਹਿਲੀ ਵੀਡੀਓ ਹੀ ਮੈਂ ਵੇਖੀ ਆ ਜਿਸ ਵਿੱਚ ਇੱਕ ਹਸਬੈਂਡ, ਇੱਕ ਪਿਤਾ ਰੋ ਰਿਹਾ ਵਾ ਹੈ ਨਾ ਤੇ ਖੁਸ਼ੀ ਦੇ ਹੰਝੂ ਆ। ਸੋ ਬਹੁਤ ਬਹੁਤ ਮੁਬਾਰਕਾਂ ਜੀ। ਅਮਰ ਦੇਵਗਨ ਪਹੁੰਚੇ ਆ ਬੇਟੀ ਨੂੰ ਦੇਖਣ। ਸੋ ਆਪਾਂ ਤੁਹਾਨੂੰ ਦੱਸ ਦਈਏ ਕਿ ਅਮਰ ਦੇਵਗਨ ਹੁਣ ਮਾਮਾ ਜੀ ਬਣ ਗਏ ਆ। ਸੋ ਬਹੁਤ ਬਹੁਤ ਮੁਬਾਰਕਾਂ ਮਾਮਾ ਜੀ ਨੂੰ, ਪੂਰੀ ਦੇਵਗਨ ਫੈਮਿਲੀ ਫੈਮਿਲੀ ਨੂੰ, ਹੁੰਜਨ ਫੈਮਿਲੀ ਨੂੰ ਬਹੁਤ ਬਹੁਤ ਮੁਬਾਰਕਾਂ। ਤੁਹਾਡੀ ਬੇਟੀ ਬਹੁਤ ਹੀ ਕਰਮਾਂ ਵਾਲੀ, ਭਾਗਾਂ ਵਾਲੀ ਹੋਵੇ ਹੈ ਨਾ, ਤੇ ਵਾਹਿਗੁਰੂ ਤੁਹਾਡੇ ਪੂਰੇ ਪਰਿਵਾਰ ਤੇ ਮਿਹਰ ਬਣਾਈ ਰੱਖੇ, ਆਪਣਾ ਹੱਥ ਹਮੇਸ਼ਾ ਸਦਕਾ ਰੱਖੇ, ਤੁਹਾਡੇ ਸਿਰ ਤੇ ਰੱਖੇ, ਠੀਕ ਹੈ ਜੀ। ਇੱਕ ਵਾਰ ਫਿਰ ਤੋਂ ਬਹੁਤ ਬਹੁਤ ਮੁਬਾਰਕਾਂ ਗੁਰੀ ਵੀਰੇ, ਤੈਨੂੰ ਬਹੁਤ ਮੁਬਾਰਕਾਂ ਦਿਲ ਤੋਂ, ਤੇ ਤੈਨੂੰ ਸਲੂਟ ਆ ਹਨਾ, ਜੋ ਕਿ ਇਸ ਚੀਜ਼ ਤੋਂ ਹੀ ਪਤਾ ਲੱਗਦਾ ਕਿ ਤੂੰ ਆਪਣੀ ਵਾਈਫ ਨਵੀਂ ਭੈਣ ਨੂੰ ਕਿੰਨਾ ਪਿਆਰ ਕਰਦਾ ਹੈ ਨਾ। ਉਮੀਦ ਕਰਦੇ ਹਾਂ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਊਗੀ। ਜੇ ਤੁਹਾਨੂੰ ਵੀਡੀਓ ਕਿਸੇ ਵੀ ਰੀਜ਼ਨ ਕਰਕੇ ਅੱਛੀ ਲੱਗੀ ਹੈ ਤਾਂ ਸ਼ੇਅਰ ਕਰਨਾ ਨਾ ਭੁੱਲਿਓ, ਠੀਕ ਹੈ ਜੀ, ਤਾਂ ਜੋ ਗੁਰੀ ਵੀਰ ਦੀ ਸਾਨੂੰ ਪਤਾ ਲੱਗ ਸਕੇ ਕਿੰਨਾ ਵਧੀਆ ਪਿਤਾ ਵਾ ਤੇ ਕਿੰਨਾ ਵਧੀਆ ਅੱਛਾ ਤੇ ਹਸਬੈਂਡ ਆ, ਠੀਕ ਹੈ ਜੀ। ਚਲੋ ਕਰੋ ਸ਼ੇਅਰ ਫਿਰ।